ਇੱਥੋਂ ਅ, ਪਤਾ ਲੱਗਦਾ ਕਿ ਸਾਡੇ ਬੱਚੇ ਬਹੁਤ ਟੈਲੈਂਟਡ ਨੇ ਔਰ ਇਹਨਾਂ ਨੂੰ ਹੋਰ ਪਾਲਿਸ਼ ਕਰਨ ਦੀ ਜ਼ਰੂਰਤ ਆ।
ਅੱਜ ਝਾਕੀਆਂ ਦੀ ਕਮੀ ਰਹੀ, ਅੱਜ ਲੋਕਾਂ ਦੀ ਕਮੀ ਰਹੀ ਜੋ ਆਮ ਪਬਲਿਕ ਹੁੰਦੀ ਹੈ ਜੀ।
ਨਹੀਂ, ਇਹੋ ਜਿਹੀ ਤਾਂ ਅ, ਮੇਰੇ ਅ, ਮੈਨੂੰ ਨਹੀਂ ਕੋਈ ਲੱਗਿਆ ਇਹੋ ਜਿਹਾ। ਕਾਫੀ ਅ, ਧਰਨਾ ਜਿਹੜਾ ਆ, ਉਹਨਾਂ ਨੇ ਸਟ੍ਰਾਈਕ ਵਾਪਸ ਲੈ ਲਈ ਔਰ ਕੰਮ ਤੇ ਪਰਤ ਆਏ ਨੇ, ਨਾਰਮਲ ਕੰਮ ਚੱਲ ਰਿਹਾ। ਅ, ਸਰਕਾਰੀ ਆਫਿਸ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ, ਅ, ਬਾਬਾ ਸਾਹਿਬ ਡਾਕਟਰ ਅੰਬੇ- ਅੰਬੇਦਕਰ ਸਾਹਿਬ ਦੀ ਤਸਵੀਰ ਤਸਵੀਰਾਂ ਸੁਸ਼ੋਭਿਤ ਨੇ। ਸਾਡਾ ਬਿਜਲੀ ਵਿਭਾਗ ਪੱਚੀ ਸੌ ਕਰੋੜ ਦੇ ਕਰੀਬ ਮੁਨਾਫੇ ਦੇ ਵਿੱਚ ਸੀਗਾ। ਉਹਦੇ ਵਾਸਤੇ ਇੱਕ ਸੌ ਦਸ ਕਰੋੜ ਰੁਪਇਆ ਜਿਹੜਾ ਆ, ਉਹ ਸਿਰਫ ਪਟਿਆਲੇ ਅ, ਜ਼ਿਲ੍ਹੇ ਨੂੰ ਅੱਜ ਜਿਹੜਾ ਉਹ ਦਿੱਤਾ ਗਿਆ। ਦੇਸ਼ ਦਾ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਮੇਰੀ ਜ਼ਿੰਮੇਵਾਰੀ ਅ, ਪਟਿਆਲਾ ਦੇ ਵਿੱਚ ਲਗਾਈ ਗਈ ਸੀਗੀ। ਸੋ ਸਾਡੇ ਇੱਥੋਂ ਦੇ ਐਮਐਲਏ ਸਾਹਿਬਾਨ ਸਰਦਾਰ ਗੁਰਲਾਲ ਸਿੰਘ ਜੀ ਘਨੌਰ ਸਾਹਿਬ, ਕੋਹਲੀ ਸਾਹਿਬ, ਸਾਡੇ ਚੇਤਨ ਸਿੰਘ ਜੋੜਾ ਮਾਜਰਾ ਜੀ, ਸ਼ੁਤਰਾਣਾ ਸਾਹਿਬ, ਸਾਡੇ ਮੇਅਰ ਸਾਹਿਬ ਗੋਗੀਆ ਜੀ, ਸਾਡੀ ਸਾਰੀ ਟੀਮ ਜਿਹੜੀ ਆ ਇੱਥੇ ਅ, ਪਹੁੰਚੀ ਆ। ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਵਧੀਆ ਅ, ਪ੍ਰੋਗਰਾਮ ਕੀਤਾ, ਬੱਚਿਆਂ ਦੀ ਪਰਫਾਰਮੈਂਸ ਬਹੁਤ ਵਧੀਆ ਸੀਗਾ। ਇੱਥੋਂ ਅ, ਪਤਾ ਲੱਗਦਾ ਕਿ ਸਾਡੇ ਬੱਚੇ ਬਹੁਤ ਟੈਲੈਂਟਡ ਨੇ ਔਰ ਇਹਨਾਂ ਨੂੰ ਹੋਰ ਪਾਲਿਸ਼ ਕਰਨ ਦੀ ਜ਼ਰੂਰਤ ਆ ਤਾਂ ਕਿ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਆਪਣੀਆਂ ਅਚੀਵਮੈਂਟਸ ਪ੍ਰਾਪਤ ਕਰਨ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸੇ ਸਮੂਹ ਪੰਜਾਬੀਆਂ ਨੂੰ, ਸਮੂਹ ਭਾ- ਸਮੂਹ ਭਾਰਤੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੰਤਰੀ ਸਾਹਿਬ, ਲੱਗਦਾ ਹੈ ਕਿ ਲੋਕਾਂ ਦਾ ਰੁਝਾਨ ਘਟਿਆ ਹੈ ਜੀ, ਕਿਉਂਕਿ ਲੋਕ ਪਹਿਲਾਂ ਰਸ਼ ਦੇ ਨਾਲ ਅ, ਜਿਹੜਾ ਪੂਰਾ ਭਰਿਆ ਹੁੰਦਾ ਸੀ ਗਰਾਊਂਡ, ਅੱਜ ਝਾਕੀਆਂ ਦੀ ਕਮੀ ਰਹੀ, ਅੱਜ ਲੋਕਾਂ ਦੀ ਕਮੀ ਰਹੀ ਜੋ ਆਮ ਪਬਲਿਕ ਹੁੰਦੀ ਹੈ ਜੀ।
ਮੰਤਰੀ ਸਾਹਿਬ, ਕੱਲ ਜਿਹੜੀ ਮੀਟਿੰਗ ਹੋਈ ਹੈ,
ਨਹੀਂ, ਇਹੋ ਜਿਹੀ ਤਾਂ ਅ, ਮੇਰੇ ਅ, ਮੈਨੂੰ ਨਹੀਂ ਕੋਈ ਲੱਗਿਆ ਇਹੋ ਜਿਹਾ। ਕਾਫੀ ਅ, ਸਕੂਲਾਂ ਦੀ ਪਾਰਟੀਸਪੇਸ਼ਨ, ਕਾਲਜਸ ਦੀ ਪਾਰਟੀਸਪੇਸ਼ਨ, ਸਾਡੇ ਅ, ਆਮ ਪਬਲਿਕ ਦੀ ਪਾਰਟੀਸਪੇਸ਼ਨ ਜਿਹੜੀ ਆ ਉਹ ਕਾਫੀ ਸੀਗੀ ਔਰ ਬੱਚਿਆਂ ਨੇ ਬਹੁਤ ਵਧੀਆ ਆਪਣੇ ਜਿਹੜੇ ਇਵੈਂਟਸ ਤਿਆਰ ਕੀਤੇ ਸੀਗੇ, ਉਹਨਾਂ ਦੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ।
ਮੰਤਰੀ ਸਾਹਿਬ, ਕੱਲ ਜਿਹੜਾ ਅਧਿਕਾਰੀਆਂ ਦੀ ਕੱਲ ਮੀਟਿੰਗ ਹੋਈ ਹੈ, ਜਿਨ੍ਹਾਂ ਨੇ ਧਰਨਾ ਲਗਾਇਆ ਸੀ ਬਿਜਲੀ ਦੇ ਮੁਲਾਜ਼ਮਾਂ ਵੱਲੋਂ, ਉਹਨਾਂ ਨੂੰ ਜਿਹੜਾ ਸੰਤੁਸ਼ਟ ਕਰਾਇਆ ਗਿਆ, ਧਰਨਾ ਜਿਹੜਾ ਹੁਣ ਖਤਮ ਕਰਤਾ ਗਿਆ।
ਉਹ ਤਾਂ ਮੈਂ ਕੱਲ ਮੈਂ ਕੱਲ੍ਹ ਹੀ ਅ, ਕੀਤਾ ਸੀਗਾ, ਸਾਡੀ ਬਿਜਲੀ ਵਿਭਾਗ ਦੀਆਂ ਵੱਖ-ਵੱਖ ਜਥੇਬੰਦੀਆਂ ਨਾਲ ਮੀਟਿੰਗ ਹੋਈ ਸੀਗੀ।
ਕੀ ਮੰਗਾਂ ਕੀ ਮੰਨੀਆਂ ਨੇ ਉਹਨਾਂ ਦੀਆਂ?
ਮੀਟਿੰਗ ਸਾਡੀਆਂ ਵੈਸੇ ਵੀ ਚੱਲਦੀਆਂ ਰਹਿੰਦੀਆਂ ਨੇ। ਸੋ ਕੱਲ੍ਹ ਸਹਿਮਤੀ ਬਣ ਗਈ ਸਾਡੀ ਔਰ ਅ, ਧਰਨਾ ਜਿਹੜਾ ਆ, ਉਹਨਾਂ ਨੇ ਸਟ੍ਰਾਈਕ ਵਾਪਸ ਲੈ ਲਈ ਔਰ ਕੰਮ ਤੇ ਪਰਤ ਆਏ ਨੇ, ਨਾਰਮਲ ਕੰਮ ਚੱਲ ਰਿਹਾ।
ਹੋਰ ਵਿਭਾਗ ਨੂੰ ਹੋਰ ਵਿਭਾਗ।
ਅੱਜ ਸਾਬਕਾ ਫੌਜੀਆਂ ਨੇ ਬਾਈਕਾਟ ਦਾ ਦਿੱਤਾ ਸੀਗਾ ਜੀ, ਉਹਨਾਂ ਨੇ ਇਸ ਸਮਾਗਮ ਦਾ ਬਾਈਕਾਟ ਕੀਤਾ ਸੀ ਸਾਬਕਾ ਫੌਜੀਆਂ ਨੇ, ਉਹ ਕਿਸ ਤਰੀਕੇ ਨਾਲ ਵੇਖ ਰਹੇ ਹੋ?
ਨਹੀਂ, ਸਾਰੇ ਆਏ ਨੇ ਜੀ, ਆਏ ਨੇ ਕਾਫੀ ਅ, ਸਾਡੇ ਕੋਲ ਜਿੰਨੇ ਅ, ਸੁਤੰਤਰਤਾ ਸੈਨਾਨੀ ਨੇ, ਸਾਰੇ ਪਹੁੰਚੇ ਨੇ ਔਰ ਅਸੀਂ ਹਮੇਸ਼ਾ ਹੀ, ਸਾਡੀ ਸਰਕਾਰ ਜਿਹੜੀ ਆ ਆਜ਼ਾਦੀ ਘੁਲਾਟੀਆਂ ਵਾਸਤੇ, ਸੁਤੰਤਰਤਾ ਸੈਨਾਨੀਆਂ ਵਾਸਤੇ ਹਮੇਸ਼ਾ ਹੀ ਵਚਨਬੱਧ ਆ। ਅਸੀਂ ਤੇ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੇ ਅ, ਅਹੁਦੇ ਦੀ ਸਹੁੰ ਜਿਹੜੀ ਆ ਉਹ ਵੀ ਖਟਕੜ ਕਲਾਂ ਦੇ ਵਿੱਚ ਚੁੱਕੀ ਸੀਗੀ। ਸੋ ਸਾਡੇ ਹਰ ਅ, ਸਰਕਾਰੀ ਆਫਿਸ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ, ਅ, ਬਾਬਾ ਸਾਹਿਬ ਡਾਕਟਰ ਅੰਬੇ- ਅੰਬੇਦਕਰ ਸਾਹਿਬ ਦੀ ਤਸਵੀਰ ਤਸਵੀਰਾਂ ਸੁਸ਼ੋਭਿਤ ਨੇ। ਸੋ ਅ, ਅਸੀਂ ਸਾਡੀ ਸਰਕਾਰ ਅ, ਪੂਰਾ ਸਨਮਾਨ ਜਿਹੜੀ ਆ ਉਹ ਸ਼ਹੀਦ ਪਰਿਵਾਰਾਂ ਨੂੰ ਦੇ ਰਹੀ ਹੈ।
ਮੰਤਰੀ ਸਾਹਿਬ, ਬਿਜਲੀ ਵਿਭਾਗ ਨੂੰ ਹੋਰ ਬਿਹਤਰੀ ਕਰਨ ਦੇ ਲਈ, ਕਿਉਂਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਵਿਰੋਧੀਆਂ ਵੱਲੋਂ ਕਿ ਮਹਿਕਮਾ ਸਹੀ ਨਹੀਂ ਚੱਲੇਗਾ, ਮਹਿਕਮਾ ਕਰਜ਼ੇ ਦੇ ਵਿੱਚ ਹੈ, ਕੀ ਹੁਣ ਹੋਰ ਕੀ ਨਵੇਂ ਉਪਰਾਲੇ ਕਰ ਰਹੇ ਹੋ ਤੁਸੀਂ?
ਅ, ਕੋਈ ਮਹਿਕਮਾ ਕਰਜ਼ੇ ਦੇ ਵਿੱਚ ਨਹੀਂ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਜਿਹੜੀ ਸਾਡੀ ਅ, ਪਿਛਲੀ ਵਾਰੀ ਇਕੱਤੀ ਮਾਰਚ ਨੂੰ ਜਿਹੜਾ ਹਿਸਾਬ ਕਿਤਾਬ ਹੁੰਦਾ ਫਾਈਨੈਂਸ਼ੀਅਲ ਈਅਰ ਦੇ ਅਖੀਰ ਦੇ ਵਿੱਚ, ਸਾਡਾ ਬਿਜਲੀ ਵਿਭਾਗ ਪੱਚੀ ਸੌ ਕਰੋੜ ਦੇ ਕਰੀਬ ਮੁਨਾਫੇ ਦੇ ਵਿੱਚ ਸੀਗਾ। ਇੱਕ ਸੌ ਦਸ ਕਰੋੜ ਰੁਪਇਆ ਤੇ ਅੱਜ ਮੈਂ ਇੱਥੇ ਹੀ ਅਨਾਉਂਸ ਕੀਤਾ ਹੈ ਕਿ ਜਿਹੜਾ ਅ, ਬਿਜਲੀ ਵਿਭਾਗ ਦੀਆਂ ਕੋਈ ਪ੍ਰੋਬਲਮਸ ਨੇ, ਕੋਈ ਨਵੀਆਂ ਲਾਈਨਾਂ ਖਿੱਚਣੀਆਂ ਨੇ, ਕੋਈ ਨਵੇਂ ਟਰਾਂਸਫਾਰਮਰ ਰੱਖਣੇ ਨੇ, ਠੀਕ ਆ, ਉਹਦੇ ਵਾਸਤੇ ਇੱਕ ਸੌ ਦਸ ਕਰੋੜ ਰੁਪਇਆ ਜਿਹੜਾ ਆ ਉਹ ਸਿਰਫ ਪਟਿਆਲੇ ਅ, ਜ਼ਿਲ੍ਹੇ ਨੂੰ ਅੱਜ ਜਿਹੜਾ ਉਹ ਦਿੱਤਾ ਗਿਆ।